ਹੈਲੋ ਅੰਤਰੋ ਜਨਾਬ ਜੀ ਹਾਂ ਜੀ ਜੀ ਭਾਈ ਹੈ ਰਾਮ ਨਗਰ ਕੋਲੋਂ ਦੀ ਬਾਈਪਾਸ ਪਾਰ ਲਾਈਫ ਕੋਡਾ ਹੈ ਨਹੀਂ ਦੇ ਇੱਥੇ ਦਾ ਕਾਉਂਡਰ ਜੀ ਬੀਏ ਕੋਲੋਂ ਜੇ ਵੀ ਗੇਰ ਕੋਲੋਂ ਇਹਨਾਂ ਬਾਹਰ ਸਰਾਈਆ ਮੈਂ ਬੋਲਦਾ ਵਿਦਾ ਕਮਿਸ਼ਨਟ ਜੀ ਮੈਂ ਕੋਈ ਹੋਰ ਨਾਮ ਨਹੀਂ ਲਾਉਂ ਤੂੰ ਇਹ ਕਿੱਥੇ ਪਾਣੀ ਇਹਦਾ ਦਾਈ ਜਿਹੜਾ ਉਹਦੇ ਪਾਣੀ ਦਾ ਆ ਨਾ ਨਾ ਇਹ ਤਾਂ ਨਾ ਉਹ ਬਸ ਨਾ ਰਿੰਕੂ ਮੇਰਾ ਨਾਮ ਹੈ ਫਰੀਦਨਗਰ ਵਿਸ਼ਮੀ ਮੈਂ ਭਾਈ ਪੈ ਕਢਾਉਣ ਆਇਆ ਮੈਂ ਡੈਕ ਕਢਾ ਲਿਆ ਤੇ ਮਗਰੋਂ ਮੁੰਡਾ ਆਇਆ ਇੱਕ ਉਹਨੇ ਪਿਸਟੌਲ ਰੱਖਿਆ ਮੇਰੇ ਤੇ ਮੇਰੇ ਕੋ ਕਾਇਕ ਹੋ ਗਏ ਭੱਜ ਗਿਆ ਕਿੰਨਾ ਕਾਇਗੀ 15000 ਕਢਾਇਆ ਤੇ 10000 ਲੈ ਗਿਆ ਉਹ ਫੋਕ 5000 ਮੈਂ ਫੋਕਾ ਦੇਰ ਕੋ ਬਚਾ ਲਿਆ ਤੇ ਉਹ ਪਗਰੇ ਇੱਧਰ ਹੀ ਆ ਗਏ ਅੰਦਰ ਹੀ ਅੰਦਰ ਹੀ ਆ ਗਏ ਪਛਾਨ ਹੋਈ ਇਹਨਾਂ ਦੀ ਨਹੀਂ ਪਛਾਨ ਨਹੀਂ ਹੋਈ ਮੂੰਹ ਬੰਨਿਆ ਸੀ ਉਹਨਾਂ ਤੇ ਕੀ ਕੀਤਾ ਕਿ ਕਿਤਰਾ ਕੋਈ ਲਈ ਉਹਨੇ ਪਿਸਤੌਲ ਰੱਖਿਆ ਮੇਰੇ ਅੰਕੇ ਹਾਂਜੀ ਪਿਸਤੌਲ ਰੱਖ ਕੇ ਤੇ ਮੇਰੇ ਗੱਲ ਪੈ ਗਿਆ ਤੇ ਹੱਥ ਚੋਂ پیسے ਖੋਲੇ ਉਹਨੇ ਨਾ ਬਤੇਰਾ ਕੁਲੇ ਅੰਗਰੇ ਅੰਫਾਰੋਲੇ ਆ ਗਏ ਕੋਵੇ ਦਾ ਤਾਂ ਕਿ ਨਹੀਂ ਹਾਈਵੇ ਰੋਡ 막 ਰਿਆ ਬਾਜ਼ਾਰ 막 ਰਿਆ ਤੇ ਵੀ ਇਹਨਾਂ ਨੂੰ ਕੋਈ ਡਰ ਨਹੀਂ ਨਾ ਨਾ ਕੋਈ ਡਰ ਨਹੀਂ ਬਾਹਰ ਬੰਦੇ ਵੀ ਖਲੋਤੇ ਹੀ ਉਹਨਾਂ ਦੇ ਸਾਹਮਣੇ ਹੀ ਆ ਗਏ ਤੇ ਕਿਸੇ ਦਾ ਰੋਲਾ ਪਾਇਆ ਤੇ ਨਹੀਂ ਰੋਲਾ ਮੈਂ ਪਾਇਆ ਮੇਰੀ ਸਭ ਉਂਗਲੀ ਤੇ ਵੀ ਛੱਟ ਲੱਗ ਗਈ ਔਰ ਨਾਲ ਗੋਲਦਿਆਂ ਤੇ ਫੜੇ ਨਹੀਂ ਗਏ ਹਾਂ ਮੇਰੇ ਘਸੌਣ ਵੀ ਮਾਰਿਆ ਉਹਨੇ ਇੱਕ ਮੁਕੀ ਉਹ ਪਿਸਤੌਲ ਮਾਰਿਆ ਇੱਥੇ ਮੂੰਹ ਦੇ ਰੋਲਾ ਪਾਇਆ ਤਾਂ ਕੋਈ ਇਕੱਠੇ ਹੋਏ ਪਬਲਿਕ ਕੋ ਫੜੇ ਹੋਈ ਇਕੱਠੇ ਹੋਏ ਪਰ ਉਹ ਨਾ ਫੜਿਆ ਨਹੀਂ ਉਹਦੇ ਹੱਥ ਚ ਪਿਸਤੌਲ ਹੈ ਨਾ ਦੋ ਜਣੇ ਇੱਕ ਵਾਰ ਹੀ ਮੋਟਰਸਾਈਕਲ ਦੇ ਤੇ ਅੰਦਰ ਚੌਕੀ ਪਾਕੀ ਗੱਲ ਹੈ ਮੰਗ ਮੇਰੇ ਪਿਆਰ ਦੀ ਬਰਾਮਦੀ ਹੋਵੇ ਜੀ ਉਹਨਾਂ ਨੂੰ ਸਜ਼ਾ ਮਿਲੇ ਜਿੰਨਾ ਇਹ ਕੰਮ ਕੀਤਾ